ਬੂਟੇ ਬਾਈ, ਆਪਾਂ ਇਹ ਗਾਂ ਦੀ ਪਹਿਲਾਂ ਨਹੀਂ ਵੀਡੀਓ ਪਾਈ ਸੀ ਪਿਛਲੇ ਸਾਲ?
ਪਿਛਲੇ ਸਾਲ ਪਾਈ ਸੀ ਬਾਈ, ਹਾਂ।
ਠੀਕ ਹੈ, ਕੀ ਗੱਲ ਹੋ ਗਈ ਫਿਰ, ਵੇਚੀ ਨਹੀਂ?
ਹਾਂ, ਪਿਛਲੀ ਵਾਰ ਬਾਈ ਇਹ ਦੋ ਤਿੰਨ ਦਿਨਾਂ ਬਾਅਦ ਇਹ ਸੂਪੀ ਸੀ, ਇਹਨੇ ਬੱਚੀ ਦੇਤੀ ਸੀ।
ਠੀਕ ਹੈ। ਆਹ ਬੱਸੀ ਦਿੱਤੀ ਹੈ।
ਹਾਂ, ਇਹਨੇ ਬੱਚੀ ਦਿੱਤੀ ਸੀ ਇਹ।
ਠੀਕ ਹੈ।
ਇਹ ਬੱਚੀ ਹੈਗੀ ਗਿਆਰਾਂ ਮਹੀਨਿਆਂ ਦੀ।
ਕੱਦ ਕਾਠ ਬਹੁਤ ਕਰ ਗਈ ਹੈ ਨਾ,
ਹਾਂ, ਤੇ ਆਪਣੀ ਰਵਾਨੀ ਦੀ ਸੇਵਾ ਨਾਲ ਇਹ ਬਾਈ ਤੇਈ ਲੀਟਰ ਦੁੱਧ ਦੇਈ ਗਈ ਆ।
ਠੀਕ ਹੈ,
ਸਾਨੂੰ ਇਹੋ ਚੱਲ ਦੁੱਧ ਪਾ ਲਾਂਗੇ, ਤਾਂ ਕਰਕੇ ਫਿਰ ਅਸੀਂ ਸਕੀਮ ਇਹਦੀ ਬੰਦ ਕਰਤੀ ਸੀ।
ਤਾਂ ਕਰਕੇ ਸਕੀਮ ਹਟਾਤੀ ਸੀ। ਹੁਣ ਇਹ ਮੰਨ ਲਾ ਵੀ ਕਿਹੜੇ ਸੂਏ ਸੂਣੀ ਹੈ?
ਹੁਣ ਤੀਜਾ ਸੂਆ ਸੂਊਗੀ।
ਤੀਜਾ ਸੂਆ ਸੂਣੀ ਹੈ ਤੇ ਵੀਹ ਬਾਈ ਤੇਈ ਲੀਟਰ ਮੰਨ ਲਾ ਦੁੱਧ ਨੇ ਕੱਢਿਆ ਦਰਮਿਆਨੀ ਸੇਵਾ ਨਾਲ।
ਹਾਂ, ਬਾਈ ਤੇਈ ਲੀਟਰ ਅਸੀਂ ਦਰਬਾਨੀ ਸੇਵਾ ਨਾਲ ਚੋਈ ਗਏ। ਹਾਂ
ਕੱਦ ਕਾਠ ਮਿੱਤਰੋ ਫੁੱਲ ਚੰਗਾ, ਸਿਹਤ ਪੱਖੋਂ ਵੀ ਸੋਹਣੀ ਹੈ ਤੇ ਥਾਂਲੇ ਵੀ ਦੀ ਪੂਰੀ ਸਾਫ ਆ। ਪਿਛਲੇ ਸਾਲ ਮਿੱਤਰੋ ਆਪਾਂ ਦੂਜੇ ਮਹੀਨੇ 'ਚ ਇਹਦੀ ਗਾਂ ਦੀ ਆਪਾਂ ਵੀਡੀਓ ਬਣਾਈ ਸੀ, ਪਰ ਬਾਈ ਕਹਿੰਦਾ ਵੀ ਜੇ ਉਦੋਂ ਵੀ ਬਾਈ ਦੀ ਸਲਾਹ ਸੀ ਵੀ ਜੇ ਬੱਸੀ ਦਿੱਤੀ ਤਾਂ ਆਪਾਂ ਵੇਚਦੇ ਨਹੀਂ, ਤੇ ਆਹ ਬੱਸੀ ਮਿੱਤਰੋ ਪਿਛਲੇ ਸੂਏ ਦਿੱਤੀ ਆ। ਰੰਗ ਸਿਹਤ ਪੱਖੋਂ ਬਹੁਤ ਚੰਗੀ, ਮਤਲਬ ਵੀ ਇਹ ਵੀ ਮਹੀਨੇ ਦੋ ਮਹੀਨੇ ਤੱਕ ਟੀਕਾ ਲੈਣ ਵਾਲੀ ਆ ਹਨਾ, ਲੈ ਲਓ ਦੋ ਮਹੀਨਿਆਂ ਦਾ ਟੀਕਾ।
ਹਾਂ, ਇਹ ਗਿਆਰਾਂ ਮਹੀਨਿਆਂ ਦੀ ਹੋ ਗਈ ਬਾਈ। ਹਾਂ, ਦੋ ਮਹੀਨੇ ਟੀਕਾ ਲੈ ਲਓ।
ਠੀਕ ਹੈ। ਤੇ ਕੱਦ ਕਾਠ ਦੀ ਮਿੱਤਰੋ ਫੁੱਲ ਚੰਗੀ ਆ, ਸਿਹਤ ਪੱਖੋਂ ਵੀ ਸੋਹਣੀ ਆ, ਬੇਲ ਵੀ ਫੁੱਲ ਆ, ਚੰਗੇ ਦੁੱਧ ਵਾਲੀ ਆ ਤੇ ਠੰਡੀ ਸੀਲ ਵੀ ਬਹੁਤ ਵਧੀਆ ਤੇ ਪੂਰਾ ਫਿਕਸ ਹਵਾਨਾ।
ਇਹ ਸੱਚੇ ਦਾ
ਤੇ ਦਿਨ ਦਿਨ ਕਿੰਨੇ ਕੁ ਲੈ ਜੂ ਜੀ?
ਅਰੇ ਪੰਜ ਛੇ ਦਿਨ ਪਏ ਆ ਜੀ।
ਪੰਜ ਛੇ ਦਿਨ ਪਏ ਆ।
ਹਾਂਜੀ।
ਤੋਰੇ 'ਚ ਖੋਲ ਕੇ ਤੋਰ ਕੇ ਦਿਖਾ ਦਿਓ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਚੰਗੇ ਗਾਂ ਦੀ ਲੋੜ ਹੋਵੇ ਤਾਂ ਮਿੱਤਰੋ ਬਾਈ ਦੇ ਨਾਲ ਬੂਟੇ ਸਿੰਘ ਦੇ ਨਾਲ ਕਰ ਸਕਦੇ ਹੋ ਸੰਪਰਕ। ਬੂਟਾ ਸਿੰਘ ਦਾ ਬਾਈ ਦਾ ਪਿੰਡ ਹੈਗਾ ਜੀ ਸੇਲਬਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਨੇੜੇ ਸਿਧਾਣਾ ਪਿੰਡ ਹੈ। ਤੇ ਵੱਡੇ ਕੱਦ ਕਾਠ ਵਾਲੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਤੀਜਾ ਸੂਆ ਮਿੱਤਰੋ ਇਹਨੇ ਸੂਣਾ, ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਮੋੜ ਲਓ ਜੀ। ਲੇਵੇ ਪੱਖੋਂ, ਰੰਗ ਪੱਖੋਂ ਮਿੱਤਰੋ ਬਹੁਤ ਚੰਗੀ ਤੇ ਬਾਈ ਤੇਈ ਲੀਟਰ ਬਾਈ ਦੀ ਸੇਵਾ ਦੇ ਨਾਲ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ। ਤੇ ਜੇਕਰ ਸੰਭਾਈ ਹੋਰ ਵੀ ਹੁੰਦੀ ਆ ਤਾਂ ਮਿੱਤਰੋ ਫਾਰਮ ਵਾਲੀ ਸੰਭਾਈ ਹੁੰਦੀ ਆ ਤਾਂ ਦੋ ਚਾਰ ਕਿਲੋ ਦੁੱਧ ਹੋਰ ਵੀ ਵੱਧ ਸਕਦੀ ਆ। ਸੋ ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਬਹੁਤ ਸੋਹਣਾ, ਰੰਗ ਫਿਰ ਆਪਾਂ ਕਹਿੰਦੇ ਬਹੁਤ ਵਧੀਆ ਤੇ ਫੇਸ ਕੁਆਲਿਟੀ ਵੀ ਚੰਗੀ ਆ। ਤੇ ਹੁਣ ਮੰਨ ਲਾ ਵੀ ਪੰਜ ਚਾਰ ਦਿਨ ਲੈ ਜੂ ਹਜੇ ਹਨਾ।
ਹਾਂ ਬਾਈ, ਪੰਜ ਚਾਰ ਦਿਨ ਲੈ ਜੀ।
ਠੀਕ ਹੈ। ਰੇਟ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਰੇਟ ਜੀ ਇੱਕ ਦਸ ਕਰਤਾ ਜੀ।
ਇੱਕ ਦਸ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆਪਣਾ ਨੱਬੇ ਚਾਰ ਦਸ ਜੀ।
ਨੱਬੇ ਚਾਰ ਦਸ
ਹਾਂਜੀ, ਪੱਚੀ ਨੌ ਅਠੱਤਰ ਜੀ।
ਪੱਚੀ ਨੌ ਅਠੱਤਰ, ਨੱਬੇ ਚਾਰ ਦਸ ਪੱਚੀ ਨੌ ਅਠੱਤਰ, ਪਿੰਡ ਸੇਲਬਰਾ ਹਨਾ।
ਹਾਂਜੀ, ਪੱਚੀ ਨੌ ਅਠੱਤਰ ਜੀ।
ਇਹ ਕਿੱਥੇ ਜੇ ਘਰ ਆਪਣਾ?
ਹਾਂਜੀ ਹਾਂਜੀ, ਆਪਣਾ ਜੀ ਆਹ ਭੋਲੇ ਡਾਕਟਰ ਸਾਹਮਣੇ ਆ ਜੀ।
ਹਾਂ, ਭੋਲਾ ਡਾਕਟਰ ਬੰਦਿਆਂ ਵਾਲਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਢਿੱਲਾਂ ਵਾਲ ਹਜੇ ਮੱਲਾ ਕਾਫੀ ਪਏ ਹਨਾ,
ਹਾਂਜੀ।
ਥੋੜ੍ਹਾ ਜਿਹਾ ਦਿਖਾਇਓ ਮਾੜਾ ਜਿਹਾ। ਠੰਡੀ ਸੀਲ ਫਿਰ ਆਪਾਂ ਕਹਿੰਦੇ ਵੀ ਫੁੱਲ ਆ, ਢਿੱਲਾਂ ਵਾਲ ਹਜੇ ਬਹੁਤ ਜ਼ਿਆਦੇ ਨੇ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਪਿੰਡ ਹੈਗਾ ਜੀ ਸੇਲਬਰਾ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਧੰਨਵਾਦ।